ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਦੋ ਤਹਿਆਂ ਦੇ ਵਿੱਚ ਕੱਪੜੇ ਨੂੰ ਫੋਲਡ ਕਰਾਂਗੇ। ਉਲਟੀ ਸਾਈਡ ਆਪਾਂ ਬਾਹਰਲੀ ਸਾਈਡ ਤੇ ਰੱਖੀ ਹੈ ਜੀ, ਸਿੱਧੀ ਸਾਈਡ ਆਪਾਂ ਅੰਦਰਲੀ ਸਾਈਡ ਤੇ ਰੱਖੀ ਆ। ਇਸ ਤਰ੍ਹਾਂ ਕਰਕੇ ਤੁਸੀਂ ਕੱਪੜੇ ਨੂੰ 2.5 ਮੀਟਰ ਇਹ ਆਪਾਂ ਨੇ ਕੱਪੜਾ ਲਿਆ ਜੀ। ਇਸ ਤਰ੍ਹਾਂ ਕਰਕੇ ਤੁਸੀਂ ਹੁਣ ਤੁਸੀਂ ਚਾਰ ਤਹਿਆਂ ਦੇ ਵਿੱਚ ਇਸ ਤਰ੍ਹਾਂ ਫੋਲਡ ਕਰਨਾ, ਕੰਨੀਆਂ ਚਾਰੇ ਚਾਰੇ ਕੰਨੀ ਤੁਸੀਂ ਆਪਣੇ ਵਾਲੀ ਸਾਈਡ ਲੈ ਕੇ ਆਉਣੀਆਂ ਨੇ, ਠੀਕ ਹੈ ਜੀ। ਇਹ ਆਪਾਂ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ ਜੀ। ਇਹ ਸਲਵਾਰ ਦੀ ਲੈਂਥ ਹੈਗੀ ਆ 37 ਇੰਚ ਤਿਆਰ, ਠੀਕ ਹੈ ਜੀ। ਇਹ ਦੇਖੋ ਜੀ, 37 ਇੰਚ ਤਿਆਰ ਹੈ, 7.5 ਇੰਚ ਦੀ ਮੂਹਰੀ ਹੈ ਜੀ, ਠੀਕ ਆ। ਆਪਾਂ 33 ਇੰਚ ਦੀ ਲਵਾਂਗੇ ਜੀ ਲੈਂਥ। ਬੰਦ ਵਾਲੀ ਸਾਈਡ ਜੀ ਦੂਸਰੀ ਸਾਈਡ ਤੇ, ਕੰਨੀ ਵਾਲੀ ਸਾਈਡ ਇੱਧਰ ਮੇਰੇ ਵਾਲੀ ਸਾਈਡ ਆ, ਠੀਕ ਹੈ ਜੀ। ਤੁਸੀਂ 33 ਇੰਚ ਤੇ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾ ਲੈਣੀ ਆ। ਤੁਸੀਂ ਅੱਧਾ ਇੰਚ ਵੱਧ ਵੀ ਲੈ ਸਕਦੇ ਹੋ, ਕਈ ਭੈਣਾਂ ਸੀਨ ਦੇ ਵਿੱਚ ਜ਼ਿਆਦਾ ਦੇ ਦਿੰਦੀਆਂ ਨੇ, ਤੁਸੀਂ ਅੱਧਾ ਇੰਚ ਵੱਧ ਵੀ ਲੈ ਸਕਦੇ ਹੋ, ਠੀਕ ਹੈ ਜੀ। 8.5 ਇੰਚ ਆਪਾਂ ਨੀਚੇ ਮੂਹਰੀ ਰੱਖੀ ਹੈ ਜਿਹਦੀ। ਇੱਥੋਂ ਆਪਾਂ ਝੋਲੀ ਰੱਖਾਂਗੇ ਜੀ 16 ਇੰਚ। ਕਈ ਭੈਣਾਂ ਦੇ ਮੈਨੂੰ ਮੈਸੇਜ ਆਇਆ ਵੀ ਤੁਸੀਂ 16 ਇੰਚ ਝੋਲੀ ਰੱਖਦੇ ਹੋ। ਭੈਣੇ, ਤੁਸੀਂ ਵੀਡੀਓ ਮੇਰੀ ਦੇਖ ਲੈਂਦੇ ਹੋ, ਮੂਹਰੋਂ ਮੂਹਰੋਂ ਦੇਖਦੇ, ਤੁਸੀਂ ਪੂਰੀ ਵੀਡੀਓ ਨਹੀਂ ਦੇਖਦੇ। ਮੈਂ 16 ਇੰਚ ਝੋਲੀ ਰੱਖ ਕੇ ਵਿੱਚ ਆਸਣ ਵੀ ਪਾਉਣੀ ਆ, ਉਹ ਤੁਸੀਂ ਨਹੀਂ ਦੇਖਦੇ, ਠੀਕ ਹੈ ਜੀ। ਵੀਡੀਓ ਤੁਸੀਂ ਪੂਰੀ ਦੇਖਿਆ ਕਰੋ। ਇੱਕ ਦੋ ਭੈਣਾਂ ਨੇ ਕਮੈਂਟ ਕਰੇ ਨੇ ਮੈਨੂੰ ਵੀ ਮਤਲਬ ਤੁਸੀਂ ਚਾਰੇ ਪੀਸ ਇਕੱਠੇ ਕਿਉਂ ਨਹੀਂ ਕੱਟਦੇ, ਠੀਕ ਹੈ ਜੀ। ਦੇਖੋ ਜੀ, ਮੈਂ ਚਾਰੇ ਪੀਸ ਇਕੱਠੇ ਵੀ ਕਟਿੰਗ ਕਰਦੀ ਹਾਂ ਤੇ ਮੈਂ ਇਕੱਲੇ ਇਕੱਲੇ ਪੀਸ ਵੀ ਕਟਿੰਗ ਕਰ ਲੈਂਦੀ ਹਾਂ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ ਨੇ ਪਹਿਲਾਂ 16 ਇੰਚ ਝੋਲੀ ਲਾਹੀ ਹੈ ਜੀ। ਹੁਣ ਆਪਾਂ ਇਹੀ ਪੀਸ ਜਿਹੜਾ ਵਿੱਚੋਂ ਕੱਪੜਾ ਲਿਆ ਹੈ ਜੀ, ਇਹਨੂੰ ਆਪਾਂ ਇਹਦੇ ਨਾਲ ਰੱਖ ਕੇ ਇਸ ਤਰ੍ਹਾਂ ਹੁਣ ਆਪਾਂ ਇੱਥੇ 10 ਇੰਚ ਝੋਲੀ ਵੀ ਰੱਖ ਸਕਦੇ ਹਾਂ, 9.5 ਵੀ ਰੱਖ ਸਕਦੇ ਹਾਂ, ਠੀਕ ਹੈ। ਜਿਹੜੀਆਂ ਭੈਣਾਂ ਜਿਸ ਹਿਸਾਬ ਨਾਲ ਝੋਲੀ ਮਤਲਬ ਖੁੱਲ੍ਹੀ ਪਾਉਂਦੀਆਂ ਨੇ, ਉਹ ਵੱਧ ਵੀ ਰੱਖ ਸਕਦੀਆਂ ਨੇ। ਮੈਂ ਵੈਸੇ ਜੀ 10 ਇੰਚ ਜਾਂ 9.5 ਇੰਚ ਝੋਲੀ ਰੱਖਦੀ ਹਾਂ ਜੀ, ਠੀਕ ਹੈ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਤੁਸੀਂ ਇਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ। ਦੇਖੋ, ਇਹ ਆਪਾਂ ਆਸਣ ਕਿਉਂ ਵਿੱਚ ਪਾਉਂਦੇ ਆ? ਕਿਉਂਕਿ ਇਹ ਸਲਵਾਰ ਆਪਣੀ ਚੱਕੀ ਨਾ ਜਾਵੇ, ਠੀਕ ਹੈ ਜੀ। ਦੇਖੋ, ਇੰਨੀ ਇਹ ਵੱਧ ਜਾਂਦੀ ਆ, ਫਿਰ ਵੀ 3, 3.5 ਇੰਚ ਵੱਧ ਜਾਂਦੀ ਹੈ, ਤਾਂ ਕਰਕੇ ਮੈਂ ਵਿੱਚ ਆਸਣ ਪਾਉਣੀ ਹੈ। ਇਹ ਸਲਵਾਰ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜੇ ਤੁਸੀਂ ਜ਼ਿਆਦਾ ਹੋਰ ਪਾਉਣਾ ਕੱਪੜਾ, ਤੁਸੀਂ ਜਿਹੜਾ ਨਾਲੋਂ ਕੱਪੜਾ ਲੈਂਦਾ, ਬੈਲਟ ਵਾਸਤੇ ਲੈਂਦਾ, ਦੇਖੋ ਕੱਪੜਾ, ਇਹ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਵੈਸੇ ਮੈਂ ਜ਼ਿਆਦਾਤਰ ਇਹੀ ਪਾਉਣੀ, ਜਿਹੜਾ ਵਿੱਚੋਂ ਕੱਪੜਾ ਨਿਕਲਦਾ ਮੈਂ ਉਹੀ ਸਾਈਡ ਤੇ ਪਾ ਦਿੰਨੀ ਆ, ਠੀਕ ਹੈ ਜੀ। ਇਹਦੇ ਨਾਲ ਵੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਕੋਈ ਵੀ ਪ੍ਰੋਬਲਮ ਹੋਏ ਸਲਵਾਰ ਦੇ ਵਿੱਚ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਕੇ ਦੱਸ ਸਕਦੇ ਹੋ, ਠੀਕ ਹੈ ਜੀ। ਆਪਾਂ ਉਸ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਵੀਡੀਓ ਭੈਣੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਫਿਰ ਮੈਨੂੰ ਤੁਸੀਂ ਦੱਸਿਆ ਕਰੋ ਵੀ ਹਾਂ, ਤੁਸੀਂ ਇੱਥੇ ਐਂ ਨਹੀਂ ਕੀਤਾ ਜੀ, ਇੱਥੇ ਐਂ ਨਹੀਂ ਕੀਤਾ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ 7 ਇੰਚ ਤੱਕ ਇਹਦੀ 1 ਇੰਚ ਦੀ ਕੱਟ ਪਾਵਾਂਗੇ।
ਇਹ ਦੇਖੋ ਜੀ, ਇਹ ਆਪਣੀ ਕਟਿੰਗ ਹੋ ਗਈ ਹੈ ਸਲਵਾਰ ਦੀ। ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ ਜੀ। ਬੈਲਟ ਆਪਾਂ ਰੱਖਾਂਗੇ ਜੀ 24 ਇੰਚ। ਠੀਕ ਹੈ ਜੀ। ਚੌੜਾਈ ਆਪਾਂ 24 ਇੰਚ ਰੱਖਾਂਗੇ, ਲੰਬਾਈ ਆਪਾਂ 7 ਇੰਚ ਰੱਖਾਂਗੇ ਜੀ। ਦੇਖੋ, ਇਹਦੇ ਵਿੱਚ ਆਪਾਂ ਨੇ ਇਲਾਸਟਿਕ ਪਾਉਣੀ ਆ। ਬੈਲਟ ਤੁਸੀਂ ਇਸ ਤਰ੍ਹਾਂ ਕਟਿੰਗ ਕਰਨੀ ਆ। ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਜੀ।